ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਅੱਜ ਤਹਿਸੀਲ ਸਮਾਣਾ ਦੇ ਅੱਗੇ ਮਨਰੇਗਾ ਸੈੱਲ ਕਾਂਗਰਸ ਵੱਲੋਂ ਕੇਂਦਰ ਸਰਕਾਰ ਦੇ ਖਿਲਾਫ ਕੱਢੀ ਭੜਾਸ। ਭੀਮ ਸਿੰਘ ਕੋਟਲੀ ਅਤੇ ਚਮਕੀਲਾ ਸਿੰਘ ਨੇ ਕਿਹਾ ਕਿ ਦੇਸ਼ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮਨਰੇਗਾ ਦਾ ਨਾਮ ਬਦਲ ਕੇ ਨਵਾਂ ਨਾਮ ਰੱਖ ਰਹੇ ਹੈ। ਉਹਨਾਂ ਨੇ ਕਿਸ ਨਵੇਂ ਨਾਮ ਦਾ ਵਿਰੋਧ ਕੀਤਾ ਗਿਆ। ਭਾਰਤ ਸਰਕਾਰ ਵੱਲੋਂ ਸੂਬਾ ਸਰਕਾਰ ਨੂੰ 40% ਯੋਗਦਾਨ ਪਾਉਣ ਲਈ ਕਿਹਾ ਗਿਆ, ਜੋ ਕਿ ਸੂਬੇ ਸਰਕਾਰ ਮਨਰੇਗਾ ਵਰਕਰਾਂ ਦਾ 10% ਬਣਦਾ ਹੱਕ ਨਹੀਂ ਦਿੱਤਾ ਗਿਆ। ਸੂਬਾ ਸਰਕਾਰ ਪਹਿਲੇ ਹੀ ਘਾਟੇ ਵਿੱਚ ਚੱਲ ਰਹੀ ਹੈ। ਸੂਬਾ ਸਰਕਾਰ ਪਿਛਲੇ 1 ਸਾਲ ਤੋਂ ਮਨਰੇਗਾ ਦਾ ਕੰਮ ਬਿਲਕੁਲ ਬੰਦ ਕਰ ਕੀਤਾ ਹੋਇਆ ਹੈ। ਮਨਰੇਗਾ ਵਰਕਰ ਅੱਜ ਵੀ ਪਰੇਸ਼ਾਨ ਹੈ। ਕੇਂਦਰ ਸਰਕਾਰ ਸਾਡੇ ਨਾਲ ਉੱਚੀ ਚਾਲ ਚੱਲ ਰਹੀ ਹੈ। ਸਾਨੂੰ 500 ਰੁਪਏ ਦਿਹਾੜੀ ਦਿੱਤੀ ਜਾਵੇ। ਕੇਂਦਰ ਸਰਕਾਰ 125 ਦਿਨਾਂ ਦਾ ਵਾਅਦਾ ਕੰਮ ਦਾ ਕਰਦੀ ਹੈ, ਪਰ ਵਿੱਚ ਹੀ 2-3 ਮਹੀਨੇ ਕੰਮ ਚੱਲਦਾ ਹੈ, ਉਸ ਤੋਂ ਬਾਅਦ ਕੰਮ ਪੂਰੇ ਸਾਲ ਬੰਦ ਰਹਿੰਦਾ ਹੈ।
ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰਾ ਨਾਮ ਭੀਮ ਸਿੰਘ ਕੋਟਲੀ, ਮਨਰੇਗਾ ਸੈੱਲ ਕਾਂਗਰਸ ਪਾਰਟੀ ਦਾ ਚੇਅਰਮੈਨ ਹਾਂ। ਤੇ ਅੱਜ ਸਾਨੂੰ ਜਿਹੜਾ ਇਹ ਮੁੱਦਾ ਲੈ ਕੇ ਜਾਣਾ ਪਿਆ ਵੀ ਜਿਹੜੀ ਮੋਦੀ ਸਰਕਾਰ ਹੈ, ਮੋਦੀ ਸਰਕਾਰ ਨੇ ਇੱਕ ਤਾਂ ਸਾਡਾ ਮਨਰੇਗਾ ਦਾ ਜਿਹੜਾ ਨਾਮ ਬਦਲੀ ਕੀਤਾ ਹੈ, ਅਸੀਂ ਉਹਦੇ ਖਿਲਾਫ ਆ ਵੀ ਨਾਮ ਬਦਲੀ ਨਹੀਂ ਹੋਣਾ ਚਾਹੀਦਾ। ਦੂਜਾ ਜਿਹੜਾ ਇਹਨਾਂ ਨੇ ਕਿਹਾ ਵੀ ਪੰਜਾਬ ਸਰਕਾਰ ਨੂੰ 40% ਪੰਜਾਬ ਸਰਕਾਰ ਪਾਵੇ ਤੇ 60% ਅਸੀਂ ਦੇਵਾਂਗੇ, ਪਰ ਨਹੀਂ, ਪੰਜਾਬ ਸਰਕਾਰ ਤਾਂ 10% ਵੀ ਨਹੀਂ ਦੇ ਰਹੀ, 40% ਕਿੱਥੋਂ ਦੇ ਦੂ? ਪੰਜਾਬ ਸਰਕਾਰ ਤਾਂ ਆਪ ਲੋਨ ਚੱਕ ਕੇ ਪੰਜਾਬ ਦਾ ਕੰਮ ਚਲਾ ਰਹੀ ਹੈ। ਇਸ ਕਰਕੇ ਅਸੀਂ ਸੈਂਟਰ ਸਰਕਾਰ, ਮੋਦੀ ਸਰਕਾਰ ਨੂੰ ਬੇਨਤੀ ਕਰਦੇ ਹਾਂ। ਹੁਣ ਤਾਂ ਅਸੀਂ ਬੇਨਤੀਆਂ ਕਰ ਰਹੇ ਹਾਂ, ਫਿਰ ਕੱਲ੍ਹ ਸਾਨੂੰ ਮਜਬੂਰ ਸੜਕਾਂ ਤੇ ਉਤਰਨ ਲਈ ਮਜਬੂਰ ਹੋਣਾ ਪਊਗਾ, ਕਿਉਂਕਿ ਜਿਹੜੀ ਮਨਰੇਗਾ ਹੈ ਇਹਦੇ ਨਾਲ ਕਿਸੇ ਕਿਸਮ ਦੀ ਕੋਈ ਛੇੜਛਾੜ ਨਾ ਕੀਤੀ ਜਾਵੇ।
ਇਹ ਤਾਂ ਕਹਿੰਦੇ ਅਸੀਂ 125 ਦਿਨ ਕੰਮ ਦਾਂਗੇ।
ਅਸੀਂ ਮੰਨਦੇ ਹਾਂ ਜੇਕਰ ਕੇਂਦਰ ਸਰਕਾਰ ਗਰੀਬਾਂ ਦੀ ਹਿਤੈਸ਼ੀ ਹੈ ਤਾਂ ਗਰੀਬਾਂ ਦੀ ਦੇਰ 2014 ਤੋਂ ਲੈ ਕੇ ਅੱਜ ਤੱਕ ਵੱਡੇ ਪੱਧਰ ਤੇ ਘਪਲੇ ਹੋਏ ਨੇ, ਪਹਿਲਾਂ ਉਹਨਾਂ ਦੀ ਜਾਂਚ ਕਰੇ, ਫਿਰ ਸਾਨੂੰ 125 ਦਿਨ ਵੀ ਦੇ ਦੇ, ਅਸੀਂ ਧੰਨਵਾਦ ਕਰਾਂਗੇ। ਦੂਜਾ ਨੰਬਰ ਪੇਮੈਂਟ ਤੋਂ ਸੈਂਟਰ ਸਰਕਾਰ ਬੇਸ਼ੱਕ ਪਾਉਂਦੀ ਹੈ, 125 ਦਿਨ ਨੂੰ ਅਸੀਂ ਕੀ ਕਰਨਾ ਜਦੋਂ ਸਾਨੂੰ ਪੈਸੇ ਹੀ ਨਹੀਂ ਮਿਲ ਰਿਹਾ। ਪੈਸਾ ਵੀ ਜਿਹੜੇ ਲੋਕ ਕੰਮ ਕਰਦੇ ਨੇ ਮਨਰੇਗਾ ਦੇ ਵਿੱਚ ਉਹਨਾਂ ਨੂੰ ਤਾਂ ਪੈਸਾ ਨਹੀਂ ਮਿਲਦਾ ਹੈਗਾ, ਜਿਹੜੇ ਵਿਹਲੇ ਬੈਠੇ ਨੇ ਉਹਨਾਂ ਨੂੰ ਪੈਸਾ ਪਈ ਜਾਂਦਾ। ਇਹਦੀ ਜਾਂਚ ਕਰੇ ਮੋਦੀ ਸਰਕਾਰ, ਦਿਨ ਤਾਂ ਜਿੰਨੇ ਮਰਜ਼ੀ ਵਧਾਈ ਜਾਵੇ 3 ਮਹੀਨਿਆਂ ਦੀ। ਦੂਜੀ ਗੱਲ ਅਸੀਂ ਬੇਨਤੀ ਕਰਦੇ ਵੀ 125 ਦਿਨ ਨਾਲ ਸਾਡਾ ਗੁਜ਼ਾਰਾ ਨਹੀਂ ਹੁੰਦਾ। ਜੇਕਰ ਚਪੜਾਸੀ ਤੋਂ ਲੈ ਕੇ IPS ਅਫਸਰ ਤੱਕ 12 ਮਹੀਨਿਆਂ ਦੀ ਰੋਟੀ ਨਾਲ ਟਾਈਮ ਪਾਸ ਹੁੰਦਾ ਉਹਨਾਂ ਦਾ, 12 ਮਹੀਨੇ ਤਨਖਾਹ ਮਿਲਦੀ ਹੈ, ਤਾਂ ਇਹਨਾਂ ਨੂੰ ਵੀ 12 ਮਹੀਨਿਆਂ ਦੀ ਰੋਟੀ ਦਿੱਤੀ ਜਾਵੇ। 3 ਮਹੀਨਿਆਂ ਨਾਲ ਜੇਕਰ ਉਹ ਸਰਕਾਰ ਦੇ ਮੁਲਾਜ਼ਮ ਕੋਈ ਵੀ ਹੈ ਉਹ ਸਾਰ ਸਕਦੇ ਨੇ 3 ਮਹੀਨਿਆਂ ਦੀ ਰੋਟੀ, ਤਾਂ ਅਸੀਂ ਵੀ ਸਾਰ ਲਾਂਗੇ, ਤਾਂ ਸਾਨੂੰ ਸਾਲ ਭਰ ਦਾ ਪੂਰਾ ਕੰਮ ਦਿੱਤਾ ਜਾਵੇ। ਇਸ ਕਰਕੇ ਅਸੀਂ ਇਹ ਮਜਬੂਰਨ ਸਾਨੂੰ ਸੜਕਾਂ ਤੇ ਉਤਰਨ ਲਈ ਮਜਬੂਰ ਨਾ ਕੀਤਾ ਜਾਵੇ ਸੈਂਟਰ ਸਰਕਾਰ ਵੱਲੋਂ।
ਕਹਿਣ ਦਾ ਮੀਨ ਤੁਹਾਡੀ ਮੰਗ ਇਹ ਹੈ ਵੀ 125 ਤੋਂ ਪੂਰਾ ਸਾਲ ਦਾ ਕੰਮ ਦਿੱਤਾ ਜਾਵੇ।
ਪੂਰਾ ਸਾਲ ਦਾ ਕੰਮ ਦਿੱਤਾ ਜਾਵੇ ਤਾਂ ਕਿ 3 ਮਹੀਨਿਆਂ ਦੀ ਕੋਈ ਵੀ ਦੇਖਿਆ ਜਾਵੇ, ਦਿਹਾੜੀ ਦੇ ਵਿੱਚ ਵਾਧਾ ਕੀਤਾ ਜਾਵੇ। ਅੱਜ ਮਹਿੰਗਾਈ ਦੇ ਹਿਸਾਬ ਨਾਲ ਜਿਹੜੀ 346 ਰੁਪਏ ਦਿਹਾੜੀ ਨਾਲ ਤਾਂ ਕੁਝ ਵੀ ਨਹੀਂ ਬਣਦਾ। ਅੱਜ ਕੱਲ੍ਹ ਹਰੇਕ ਚੀਜ਼ ਦਾ ਰੇਟ ਮਹਿੰਗਾ ਹੈ।
ਠੀਕ ਹੈ, ਠੀਕ ਹੈ।
ਦੇਖੋ ਜੀ, ਸੈਂਟਰ ਸਰਕਾਰ ਮਜਬੂਰ ਕਰਦੀ ਆ ਸਾਨੂੰ, ਕਿਉਂਕਿ ਅਸੀਂ ਕਿੰਨੇ ਸਾਲ ਤੋਂ ਸੰਘਰਸ਼ ਲੜ ਰਹੇ ਹਾਂ ਜੋ ਮਜ਼ਦੂਰਾਂ ਦਾ। ਜੋ ਸੈਂਟਰ ਸਰਕਾਰ ਨੇ ਨਾਮ ਬਦਲੀ ਕੀਤਾ, ਪਰਸੈਂਟੇਜ ਵਧਾਏ ਘਟਾਏ ਨੇ, ਇਹਦੇ ਵਿੱਚ ਸਰਕਾਰ ਤਾਂ, ਪੰਜਾਬ ਸਰਕਾਰ ਤਾਂ ਪਹਿਲੀ ਘਾਟੇ ਚੱਲ ਰਹੀ ਆ, ਕਿਉਂਕਿ ਬਹੁਤ ਵੱਡੀਆਂ ਸਾਜ਼ਿਸ਼ਾਂ ਨੇ ਇਹ ਪੰਜਾਬ ਨੂੰ ਖਦੇੜਨ ਦੀਆਂ। ਪੰਜਾਬ ਪਹਿਲਾਂ ਹੀ ਦੇਖੋ ਕਿੰਨਾ ਪਰੇਸ਼ਾਨ ਆ, ਕਤਲ ਹੋ ਰਹੇ ਨੇ, ਕੋਈ ਪ੍ਰੋਟੋਕੋਲ ਨਹੀਂ। ਮਜ਼ਦੂਰ, ਰੇਹੜੀ ਵਾਲੇ, ਹੋਰ ਸਾਰੇ ਤਰ੍ਹਾਂ ਦਾ ਵਰਗ, ਮਜ਼ਦੂਰ ਵਰਗ ਚਾਹੇ ਕਿਸਾਨ ਮਜ਼ਦੂਰ ਆ, ਉਹ ਦੁਖੀ ਆ ਦੇਖੋ, ਕਿਉਂਕਿ ਜ਼ਖਮਾਂ ਤੇ ਲੂਣ ਪਾ ਰਹੇ ਨੇ ਇਹ ਸੈਂਟਰ ਸਰਕਾਰ। ਪੰਜਾਬ ਸਰਕਾਰ ਵੀ ਤੁਸੀਂ ਦੇਖੋ ਵੀ ਕੀ ਕਰ ਰਹੀ ਹੈ। ਸਰਕਾਰ ਅਸੀਂ ਚੇਂਜ ਕਰੀ ਤੀ, ਬਦਲੀ ਤੀ ਵੀ ਅਸੀਂ ਚਲੋ ਕੋਈ ਨਾ ਪੰਜਾਬ ਦਾ ਭਲਾ ਹੋਊਗਾ, ਪਰ ਕੋਈ ਜੂੰ ਨਹੀਂ ਸਰਕ ਰਹੀ ਇਹਨਾਂ ਦੇ। ਅਸੀਂ ਇਸ ਕਰਕੇ ਬਹੁਤ ਦੁਖੀ ਹਾਂ। ਅਗਰ ਜੋ ਸਾਡੇ ਹੱਕਾਂ 'ਤੇ ਡਾਕੇ ਪੈਣਗੇ ਤਾਂ ਅਸੀਂ ਨੇ, ਚਾਹੇ ਕੋਈ ਪੰਜਾਬ ਸਰਕਾਰ ਆ ਚਾਹੇ ਸੈਂਟਰ ਸਰਕਾਰ ਆ, ਅਸੀਂ ਇਹਦੇ ਪੂਰਾ ਵਿਰੋਧ ਕਰਾਂਗੇ, ਸੜਕਾਂ 'ਤੇ ਉਤਰਾਂਗੇ, ਟ੍ਰੇਨਾਂ ਘੇਰਾਂਗੇ, ਜੋ ਵੀ ਸਾਤੋਂ ਹੋਊਗਾ। ਸੰਸਥਾ ਨੂੰ ਮਿਲ ਕੇ, ਸਾਡੀਆਂ ਜੋ ਪਾਰਟੀਆਂ ਨੇ ਮਿਲ ਕੇ, ਅਸੀਂ ਦੇਖੋ ਕੈਪਟਨ ਸਾਡੇ ਰਾਜਾ ਵੜਿੰਗ ਜੀ ਜੋ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਨੇ ਵੀ ਦੇਖੋ ਉੱਥੇ ਦਿੱਲੀ ਦੇ ਵਿੱਚ ਕਿੱਡਾ ਬੜਾ ਵਿਰੋਧ ਕਰ ਰਹੇ ਨੇ। ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ। ਸਾਡੀ ਸਰਕਾਰ ਜੋ ਸਾਡੇ ਨਾਲ ਖੜੀ ਆ ਮਜ਼ਦੂਰਾਂ ਦੇ, ਅਸੀਂ ਉਹਨਾਂ ਦੇ ਹੱਕ 'ਚ ਆ ਦੇਖੋ ਜੀ।
ਠੀਕ ਹੈ।
ਹਾਂਜੀ, ਧੰਨਵਾਦ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।